ਹਾਂ, ਉਹ ਵੀ ਕਰਾ ਦੇਣਾ ਏ, ਉਹ ਵੀ ਕਰ ਦਿੰਦੇ ਆ, ਮਤਲਬ ਪੈਕ ਪੂਕ ਕਰਾਉਣਾ ਹੋਵੇ ਨਾ, ਉਹ ਟੋਕਰੀ ਬਣਾ ਦਿੰਦੇ ਆ ਬਣਾ ਕੇ ਦਿੰਦੇ। ਫਰੂਟੀ ਸਿਲਕ ਆ ਸੋਹਣੇ ਯਾਰ।
ਤੇ ਲੱਭ ਲੈਂਦਾ।
ਬਿਮਾਰ ਹੋ ਜੂ, ਪੈਸਾ ਆਪੇ ਹੀ ਲਾਉਣਾ ਪਊ।
ਤੇ ਫੇਸਬੁੱਕ ਦੇ ਫਰੈਂਡ ਸਾਨੂੰ ਕਿਤੋਂ ਡੱਬਾ ਭੇਜਣਗੇ, ਸਾਨੂੰ ਵੇਟ ਆ। ਹੋ ਸਕਦਾ ਅਗਲੀ ਦੀਵਾਲੀ ਤਾਈਂ ਕੋਈ ਫੇਸਬੁੱਕ ਦਾ ਫਰੈਂਡ ਸਾਨੂੰ ਮਠਿਆਈ ਦਾ ਡੱਬਾ ਭੇਜ ਦੇ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਕਿੱਥੇ ਜਾਣ ਦੀਆਂ ਤਿਆਰੀਆਂ?
ਕੀ ਹਾਲ ਹੈ?
ਆਏ ਹਾਏ, ਬੰਨ ਲਓ ਸਮਾਰ ਕੇ। ਦੇਖੀ ਜਿਵੇਂ ਅਮਲੀ ਹੁੰਦੇ ਆ, ਫੋਨ ਤਾਂ ਦੇਖਤਾ।
ਜਾ ਨੀ ਕਾਲੋ, ਸਰੇ ਹੀ ਪਿਆ ਤੇਰਾ ਵੀ ਜਮਾਂ। ਆਪਦੇ ਘਰ ਵਾਲੇ ਦੀ ਆਪ ਹੀ ਬੇਇੱਜ਼ਤੀ ਕਰਦੀ ਰਹਿੰਦੀ, ਉਹ ਵੀ ਸੋਸ਼ਲ ਮੀਡੀਆ ਤੇ। ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਅਕਲ ਦੇ ਘਾਟੇ ਆ ਵਾਕਈ। ਉਹ ਤਾਂ ਵੈਸੇ ਹੀ ਦੇਖਣ ਤੋਂ ਲੱਗਦਾ ਵੀ ਜਿਵੇਂ ਕੋਈ ਨਾ ਕੋਈ ਨਸ਼ਾ ਕਰਦਾ ਹੋਊਗਾ, ਪਰ ਤੂੰ ਹੁਣ ਪੱਕਾ ਲੋਕਾਂ ਨੂੰ ਇਹ ਸ਼ੋਰ ਕਰਵਾਤਾ ਵੀ ਹਾਂ, ਇਹ ਪੱਕਾ ਹੀ ਅਮਲੀ ਆ, ਕੁਛ ਨਾ ਕੁਛ ਖਾਂਦਾ ਪੀਂਦਾ ਹੋਊਗਾ, ਜਿਹੜਾ ਤੂੰ ਇਦਾਂ ਕਿਹਾ ਵਾ। ਕਿਉਂਕਿ ਘਰ ਵਾਲੀ ਨਾਲੋਂ ਵੱਧ ਹੋਰ ਕੋਈ ਨਹੀਂ ਬੰਦੇ ਨੂੰ ਜਾਣਦਾ ਹੁੰਦਾ। ਪਰ ਤੂੰ ਤਾਂ ਅਜੇ ਘਰ ਵਾਲੀ ਵੀ ਨਹੀਂ ਬਣੀ, ਤਾਂ ਵੀ ਸਾਰਾ ਕੁਝ ਜਾਣੀ ਬੈਠੀ ਆ ਉਹਦੇ ਬਾਰੇ, ਕਿਉਂਕਿ ਬਸ ਕੱਲਾ ਵਿਆਹ ਹੀ ਰਹਿ ਗਿਆ, ਬਾਕੀ ਸਾਰਾ ਕੁਝ ਤਾਂ ਹੋਇਆ ਹੀ ਪਿਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਪ ਤੁਸੀਂ ਸਾਰਿਆਂ ਨੇ ਘੈਂਟ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਵਿੱਚ।
ਨਹੀਂ ਕਾਲੋ, ਆਏਂ ਨਹੀਂ ਸਵਾਦ ਆਉਂਦਾ ਗਾ। ਥੋੜੀ ਜਿਹੀ ਹੋਰ ਬੇਇੱਜ਼ਤੀ ਕਰ, ਹੋਰ ਥੋੜੀ ਲਾਹ ਪਾ ਕਰ ਦੀਪ ਦੀ, ਫਿਰ ਪਤਾ ਲੱਗੂਗਾ ਵੀ ਹਾਂ, ਵਲੌਗ ਦੀ ਸ਼ੁਰੂਆਤ ਹੋ ਗਈ ਆ। ਫੇਰ ਤੇਰੀ ਆ ਜਿਹੜੀ ਸਤਿ ਸ਼੍ਰੀ ਅਕਾਲ, ਸੌਰੀ, ਸਤਿ ਸ਼੍ਰੀ ਅਕਾਲ ਜਿਹੜੀ ਬੁਲਾਈ ਹੈ ਨਾ ਤੂੰ, ਫੇਰ ਉਹ ਮੰਨੀ ਜਾਊਗੀ।
ਫਿਰ ਅੱਜ ਆਪਾਂ ਚੱਲੇ ਆ ਰਿਸ਼ਤੇਦਾਰੀ 'ਚ ਭੂਆ ਦੇ ਕੋਲੇ।
ਹਾਂ, ਚੱਲਿਆ ਰਿਸ਼ਤੇਦਾਰੀ 'ਚ ਭੂਆ ਜੀ ਕੋਲੇ। ਵਿਆਹ ਤੋਂ ਪਹਿਲਾਂ ਹੀ ਜਵਾਈ ਨੂੰ ਮਿਲਾਉਣ ਚੱਲੀ ਏ ਸੱਸ ਉਹਦੀ। ਆਏ ਤੈਨੂੰ ਤੇਰੀ ਭੂਆ ਸੱਸ ਨਾਲ ਮਿਲਾ ਕੇ ਲਿਆਵਾਂ। ਲੋਕੀ ਵਿਆਹ ਤੋਂ ਬਾਅਦ ਮਿਲਾ ਕੇ ਲਿਆਉਂਦੇ ਆ ਕੁੜੀ ਨੂੰ ਵੀ, ਆ ਜਾ ਤੇਰੀ ਭੂਆ ਸੱਸ ਨਾਲ ਤੈਨੂੰ ਮਿਲਾ ਕੇ ਲਿਆਵਾਂ, ਕੋਈ ਸੋਹਣਾ ਜਿਹਾ ਸੂਟ ਦਊਗੀ ਤੈਨੂੰ, 500 ਰੁਪਏ ਸ਼ਗਨ ਦਊਗੀ। ਇਹਨਾਂ ਦੇ ਪੁੱਠਾ ਰਿਵਾਜ ਆ, ਇਹ ਵਿਆਹ ਤੋਂ ਪਹਿਲਾਂ ਇਹਨੂੰ ਲੈ ਕੇ ਚੱਲੇ ਆ। ਚੱਲ 500 ਰੁਪਇਆ ਸ਼ਗਨ ਤਾਂ ਮਿਲ ਜੂਗਾ, ਪਰ ਰੈਡੀਮੇਡ ਪੈਂਟ ਸ਼ਰਟ ਨਹੀਂ ਮਿਲਣੀ। ਮਿਲਣੀ ਉਹੀ ਪੁਰਾਣੀਆਂ ਜਿਹੜੀਆਂ ਸ਼ੁਰੂ ਤੋਂ ਚੱਲਦੀਆਂ ਆਉਂਦੀਆਂ, ਸਵਾਉਣੀਆਂ ਪੈਂਦੀਆਂ ਪੈਂਟਾਂ ਸ਼ਰਟਾਂ, ਉਹੀ ਮਿਲਣੀਆਂ ਇਹਨਾਂ ਨੂੰ।
ਇੱਧਰ ਦੇਖੋ, ਜਾਣ ਦੀ ਤਿਆਰੀ ਹੋ ਰਹੀ ਆ। ਮੰਮਾ ਵੀ ਰੈਡੀ ਆ ਤੇ ਆਪਾਂ ਵੀ ਰੈਡੀ ਆ।
ਹੋ ਗਿਆ ਤਾਂ ਆਪਾਂ ਸੋਨੂੰ ਕਿਤੇ ਮੂਹਰੇ ਰੱਖ ਕੇ ਫੜ ਲਈ।
ਸੋਨੂ, ਤੇਰੀ ਮੰਮੀ ਵੀ ਤਿਆਰ ਆ, ਤੇਰਾ ਦੀਪ ਵੀ ਤਿਆਰ ਆ ਤੇ ਤੂੰ ਵੀ ਅੱਜ ਆਪਦੀ ਸਾਫ਼ ਸਫਾਈ ਕੀਤੀ ਆ, ਪਰ ਕਦੇ ਘਰ ਦੀ ਨਾਲੀ ਦੀ ਵੀ ਸਾਫ਼ ਸਫਾਈ ਕਰ ਲਿਆ ਕਰੋ ਜਿਹੜੀ ਘਰ ਦੇ ਅੱਗੇ ਆ।
ਆਪਾਂ ਵੀ ਰੈਡੀ ਆ ਤੇ ਆਪਾਂ ਵੀ ਰੈਡੀ ਆ।
ਜੀ, ਮੇਰੀ ਗੱਲ ਸੁਣ। ਉਹ ਖਾਣਾ ਵਾ।
ਹੋਰ ਕੋਈ ਨਹੀਂ, ਲੈ ਖਵਾ ਨਹੀਂ ਰੋਟੀ।
ਮੰਮੀ ਬੱਚੇ ਦੀ ਖਾਣੀ ਵਾ। ਖਾਣੀ ਆ।
ਚੁੱਪ ਤੇ ਖਾ ਲੈਣਾ।
ਹੁਣ ਨੀ ਰੁਕਦੀ ਕਾਲੋ, ਹੁਣ ਨੀ ਟਲਦੀ, ਕੋਈ ਕਿੰਨਾ ਮਰਜ਼ੀ ਜ਼ੋਰ ਲਾ ਲਵੇ। ਕਾਲੋ ਨੇ ਕੇਕ ਦੇਖ ਲਿਆ, ਪੇਸਟਰੀਜ਼ ਦੇਖ ਲਈਆਂ, ਹੁਣ ਨੀ ਟਲਦੀ। ਜਿੰਨਾ ਚਿਰ ਆਪਦਾ ਮੂੰਹ ਤੇ ਹੱਥ ਗੰਦੇ ਨੀ ਨਾ ਕਰਦੀ, ਲਵੇੜਦੀ ਨੀ ਚੰਗੀ ਤਰ੍ਹਾਂ, ਓਨਾ ਚਿਰ ਨੀ ਟਲਦੀ ਕਾਲੋ ਹੁਣ।
ਹੈ ਸੋਹਣੇ, ਕੀ ਖਾਣਾ? ਇਹ ਵਾਲਾ ਉਹਦੇ ਵਾਸਤੇ ਲੈ ਜਾਣਾ, ਭਾਬੀ ਵਾਸਤੇ। ਹੂੰ।
ਉਹ ਤਾਂ ਬਈ ਕਾਲੋ ਉੱਤੋਂ ਉੱਤੋਂ ਹੀ ਕਹਿੰਦੀ ਆ ਵੀ ਦੇਖ ਲਓ ਜੇ ਭਾਬੀ ਵਾਸਤੇ ਲੈ ਕੇ ਜਾਣਾ ਤਾਂ, ਉਹ ਵੀ ਪੁੱਛਿਆ ਕਰਕੇ ਤਾਂ, ਨਹੀਂ ਤਾਂ ਅੰਦਰੋਂ ਤਾਂ ਐਂ ਕਹਿੰਦੀ ਆ ਵੀ ਜੇ ਤੁਸੀਂ ਭਾਬੀ ਵਾਸਤੇ ਲੈ ਕੇ ਵੀ ਜਾਓਗੇ ਨਾ, ਤਾਂ ਉੱਥੇ ਜਾ ਕੇ ਉਹ ਵੀ ਮੈਂ ਹੀ ਖਾ ਲੈਣਾ, ਭਾਬੀ ਨੂੰ ਇੱਕ ਚਮਚਾ ਮਸਾਂ ਦਊਂਗੀ।
बात तो सही है।
ਚੋਕਲੇਟਾਂ ਹੀ ਬਹੁਤ ਆ।
ਮੈਨੂੰ ਤਾਂ ਲੱਗਦਾ ਇਹਨਾਂ ਨੇ ਇਹ ਵਾਲੀ ਦੁਕਾਨ ਹੀ ਪਹਿਲੀ ਵਾਰ ਦੇਖੀ ਹੈ ਜਿੱਥੇ ਚਾਕਲੇਟਾਂ ਹੋਣ, ਨਹੀਂ ਤਾਂ ਕਿਸੇ ਤੋਂ ਰਾਹ ਤੁਰੇ ਜਾਂਦੇ ਤਾਂ ਖੋਹ ਕੇ ਖਾਂਦੇ ਹੋਣਗੇ। ਤਾਂ ਹੀ ਤਾਂ ਕਹੀ ਜਾਂਦੇ ਇਹਨਾਂ ਕੋਲ ਤਾਂ ਚਾਕਲੇਟਾਂ ਵੀ ਬਹੁਤ ਆ। ਤੇ ਭਰਾਵੋ, ਹਰੇਕ ਦੁਕਾਨ 'ਚ ਚਾਕਲੇਟਾਂ ਹੁੰਦੀਆਂ ਹੀ ਆ।
ਹਾਂ, ਉਹ ਵੀ ਕਰਾ ਦੇਣਾ, ਉਹ ਵੀ ਕਰ ਦਿੰਦੇ ਆ ਇਹ, ਮਤਲਬ ਪੈਕ ਪੂਕ ਕਰਾਉਣਾ ਹੋਵੇ ਨਾ, ਉਹ ਟੋਕਰੀ ਬਣਾ ਦਿੰਦੇ ਆ ਇਹ, ਬਣਾ ਕੇ ਦਿੰਦੇ ਉਹ।
ਵੇ ਭਰਾਵੋ, ਟੋਕਰੀ ਨਹੀਂ ਹੁੰਦੀ, ਉਹ ਹੈਂਪਰ ਹੁੰਦਾ। ਜੇ ਨਹੀਂ ਪਤਾ ਤਾਂ ਨਾ ਬੋਲਿਆ ਕਰੋ। ਜੇ ਮੰਨ ਲਓ ਤੁਹਾਡੇ ਕੋਲੋਂ ਕੁਛ ਉਹ ਜਿਹਾ ਬੋਲਿਆ ਵੀ ਗਿਆ ਜਿਹੜੀ ਗੱਲ ਨਹੀਂ ਬੋਲਣੀ ਚਾਹੀਦੀ, ਤੁਹਾਡੇ ਕੋਲੋਂ ਉਹ ਗੱਲ ਬੋਲੀ ਗਈ ਜਿਹਦੇ ਤੇ ਤੁਸੀਂ ਰੋਸਟ ਹੋ ਸਕਦੇ ਆ, ਭਰਾਵੋ ਕਲਿੱਪ ਕੱਟ ਦਿਆ ਕਰੋ। ਕਿਉਂ ਜਾਣ ਜਾਣ ਵਿੱਚ ਲਾਉਂਦੇ ਹੁੰਦੇ ਆ? ਕਿਉਂ ਵਿਚਾਰੇ ਹੈਂਪਰ ਦੀ ਇੱਜ਼ਤ ਖਰਾਬ ਕਰੀ ਜਾਂਦੇ ਤੁਸੀਂ?
ਫਰੂਟੀ ਸਿਲਕ ਕਰ ਦੋ ਸੋਹਣੇ ਯਾਰ।
ਇੱਕ ਤਾਂ ਅਨਪੜ੍ਹਾਂ ਦਾ ਟੋਲਾ ਨਾ ਵਲੋਗਾਂ ਦੇ ਵਿੱਚ ਫੁਕਰੀ ਮਾਰਨ ਬਹਿ ਜਾਂਦੇ ਆ। ਉਹ ਸਿਲਕ ਨਹੀਂ ਗੀ ਭਰਾਵਾ, ਸਿਲਕ ਨਹੀਂ ਗੇ, ਸਲਾਈਸ ਆ।
ਜਵਾਕ ਨਾ
ਤੂੰ ਭੁੱਲ ਗਈ ਮੈਨੂੰ ਹੁਣ, ਭੁੱਲ ਗਈ ਚਾਚੀ।
ਅੱਖਾਂ ਦਾ ਦੇਖੋ ਕਿਉਂ ਕਰਤੀਆਂ।
ਮੱਛਰ ਵਾਲੇ।
ਇਹ ਆ ਕਾਲੋ ਦੀ ਪਹਿਲਾਂ ਵਾਲੀ ਐਕਸ ਸਹੇਲੀ।
ਲੱਡੂ ਰਹਿ ਗਏ ਓਏ ਲੱਡੂ। ਓਏ ਟਿਕਦੇ ਨਹੀਂ ਹੱਥ ਦੇ ਵੇਲੇ ਵੀ ਹੈ।
ਹੈਂ ਭਾਈ, ਤੈਨੂੰ ਆਥਣ ਵੇਲੇ ਅੰਦਰਾਤਾ ਹੋ ਜਾਂਦਾ। ਸ਼ਾਮਾਂ ਤਾਂ ਕਦੋਂ ਦੀਆਂ ਲੰਘੀਆਂ ਭਰਾਵਾ, ਇਹ ਰਾਤ ਆ, ਅੱਖਾਂ ਖੋਲ ਕੇ ਵੇਖ ਲਾ।
ਅਖੇ ਮੈਂ ਕਿਹੜਾ ਪਾਉਣੀ ਆ? ਹੋਰ ਤੂੰ ਬਿਨਾਂ ਸੂਟਾਂ ਦੀ ਤੁਰੀ ਫਿਰਦੀ ਰਹਿੰਦੀ ਆ, ਸੂਟ ਨਹੀਂ ਪਾਉਂਦੀ ਗੀ? ਪਰ ਹਾਂ, ਤੂੰ ਸੂਟ ਕਿੱਥੇ ਪਾਉਣੀ ਆ? ਪਹਿਲਾਂ ਤਾਂ ਕਹਿੰਦੀ ਹੁੰਦੀ ਸੀ ਨਾ ਜੀਨ ਟੌਪ ਲੋਅਰ ਟੀ-ਸ਼ਰਟ ਪਾਉਣ ਵਾਲੀਆਂ ਕੁੜੀਆਂ ਚੰਗੀਆਂ ਨਹੀਂ ਹੁੰਦੀਆਂ, ਹੁਣ ਤੂੰ ਉਹ ਪਾਉਣ ਲੱਗ ਗਈ ਆ। ਤੇ ਹੁਣ ਸਲਵਾਰ ਸੂਟ ਪਾਉਣ ਵਾਲੀਆਂ ਕੁੜੀਆਂ ਥੋੜ੍ਹਾ ਚੰਗੀਆਂ ਹੁੰਦੀਆਂ, ਹੁਣ ਤਾਂ jean top lower T shirt ਪਾਉਣ ਵਾਲੀਆਂ ਚੰਗੀਆਂ ਹੁੰਦੀਆਂ।
ਲੈ ਲਾ, ਹੁਣ ਤਾਂ ਆਫਰ ਲਾਇਆ ਭੂਆ ਨੇ ਹਨਾ ਵੀ ਵਾਰੀ ਵਾਰੀ ਨੀ ਲੱਗਦੇ ਆਫਰ ਇਹ।
ਆਹ ਵੇਖ ਲਾ।
ਨਹੀਂ ਪਾਉਣਾ ਦੀਪ ਨੇ ਆ ਕਿ ਤੂੰ ਆ ਸੂਟ ਜਿਹੜਾ ਉਹਨੂੰ ਪੁੱਛੀ ਜਾਂਦੀ ਆ ਲੈ ਲੈ ਕਿ ਆਹ ਲੈ ਲੈ? ਕੋਲ ਤੇਰੀ ਮਾਂ ਖੜੀ ਆ, ਉਹਨੂੰ ਤਾਂ ਪੁੱਛਦੀ ਨਹੀਂ ਤੇ ਦੀਪ ਨੂੰ ਵੇਖ ਕਿਵੇਂ ਪੁੱਛੀ ਜਾਂਦੀ ਹੈ। ਪਰ ਹਾਂ, ਫਸਟ ਪ੍ਰਾਇਓਰਟੀ ਜੋ ਆ ਨਾ ਦੀਪ ਇਹਦੀ ਘਰ ਵਾਲੇ ਨੂੰ ਅਹਿਮੀਅਤ ਦਿੰਦੀ ਆ, ਉਹਨੂੰ ਪੁੱਛਣਾ ਵੀ ਜ਼ਰੂਰੀ ਆ ਫਿਰ।
ਦੇਖ ਲੈ ਜਿਹੜਾ ਪਸੰਦ ਆ।
ਹਾਂ।
ਤੂੰ ਦੇਖਣਾ ਵੀ ਭੂਆ ਲੈਣਾ ਤੂੰ ਮੈਨੂੰ ਕਦੇ।
ਤੇ ਨਾ ਦੇਖ ਲੈ
ਕਿਹੜਾ ਲਵਾਂ ਮੈਂ?
ਆਹ ਕੱਢਿਆ ਜਾਂਦਾ ਆ ਕੱਢਿਆ ਨਹੀਂ। ਹਾਂ, ਤੂੰ ਤਾਂ ਸਮਾਈ ਲੈਣਾ ਲੈ।
ਕਾਲੋ ਚੰਗੀ ਨਾ ਰਹਿੰਦੀ ਜੇ ਪਹਿਲਾਂ ਹੀ ਤੂੰ ਇੱਕ ਸੂਟ ਪਸੰਦ ਕਰ ਲੈਂਦੀ, ਜਿਹੜਾ ਮਰਜ਼ੀ ਚੱਕ ਲੈਂਦੀ, ਭਲਾਂ ਦੀ ਅੱਖਾਂ ਬੰਦ ਕਰਕੇ ਚੱਕ ਲੈਂਦੀ। ਹੁਣ ਸੌਖੀ ਰਹੀ ਹੈ ਕੱਚੀ ਜਿਹੀ ਹੋ ਕੇ ਆਖੇ ਤੂੰ ਤਾਂ ਸਵਾਈ ਲੈਣਾ, ਤੇਰੇ ਭੂਆ ਨੇ ਵੀ ਕਹਿਤਾ ਵਾ ਵੀ ਤੂੰ ਤਾਂ ਸਵਾਈ ਲੈਣਾ, ਭਲਾਂ ਦੀ ਕੋਈ ਲੈ ਆ ਸੂਟ, ਤੂੰ ਤਾਂ ਰੱਖਣ ਵਾਲੀ ਹੈ ਨੀ ਗੀ। ਨਹੀਂ ਤਾਂ ਅਗਲਾ ਹੁੰਦਾ ਵੀ ਚੱਲ ਸੂਟ ਕੋਈ ਨਾ ਫੇਰ ਕਿਤੇ ਸਵਾ ਲਾਂਗੇ, ਰੱਖ ਲੈਂਦੇ ਹਾਂ, ਹਜੇ ਇੰਨੇ ਪਏ ਆ ਸੂਟ, ਕੀ ਕਰਨੇ ਆ ਸਵਾ ਕੇ। ਤੇਰੀ ਭੂਆ ਨੂੰ ਵੀ ਪਤਾ ਤੇਰਾ ਬਈ ਸਾਰਾ।
ਸਾਡੇ ਇੰਨੇ ਫੈਨ ਆ, ਇੰਨੇ ਸਾਨੂੰ ਚਾਹਣ ਵਾਲੇ ਆ, ਪਰ ਦੀਵਾਲੀ ਲੰਘ ਗਈ ਤੇ
ਪਹਿਲੀ ਗੱਲ ਤੇਰਾ ਤਾਂ ਭਰਾਵਾ ਕੋਈ ਫੈਨ ਫੂਨ ਹੈ ਨਹੀਂਗਾ, ਫੈਨ ਸਾਰੇ ਤੇਰੀ ਘਰ ਵਾਲੀ ਦੇ ਹੀ ਹੈ, ਨੂਰ ਦੀ ਮੰਮੀ ਦੇ। ਤੇ ਰਹਿ ਗਈ ਦੀਵਾਲੀ ਲੰਘ ਗਈ, ਜਾਂ ਦੀਵਾਲੀ ਤੇ ਨੂਰ ਦੀ ਮੰਮੀ ਨੂੰ ਪਟਾਕਾ ਬਣਾ ਕੇ ਚਲਾਉਣਾ ਸੀਗਾ, ਅੱਗੇ ਘੱਟ ਪਟਾਕਾ ਲੱਗਦੀ।
ਤੇ ਪਿੱਛੇ ਵਰਤ ਵੀ ਲੰਘ ਗਏ। ਕਿਸੇ ਨੇ ਸਾਨੂੰ ਕੋਈ ਗਿਫਟ ਨਹੀਂ ਭੇਜਿਆ, ਕੋਈ ਕਿਸੇ ਨੇ ਸਾਨੂੰ ਦੀਵਾਲੀ ਤੇ ਮਠਿਆਈ ਨਹੀਂ ਭੇਜੀ ਗੀ।
ਲੋਕੀ ਜਿਹੜੇ ਦੂਜੇ ਵਲੌਗਰ ਹੈਗੇ ਆ, ਇਨਫਲੂਐਂਸਰ ਹੈਗੇ ਆ, ਗੱਲਾਂ ਗੱਲਾਂ ਵਿੱਚ ਲੋਕਾਂ ਤੋਂ ਮੰਗਦੇ ਆ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ, ਸਾਡੇ ਕੋਲ ਆਹ ਚੀਜ਼ ਹੈ ਨਹੀਂ ਗੀ। ਗੱਲਾਂ ਗੱਲਾਂ ਵਿੱਚ ਲੋਕਾਂ ਤਾਈਂ ਗੱਲ ਪਹੁੰਚਾ ਦਿੰਦੇ ਆ ਵੀ ਸਾਨੂੰ ਆਹ ਚੀਜ਼ ਗਿਫਟ ਦੇ ਥਰੂ ਭੇਜ ਦਿਓ। ਪਰ ਇਹ ਵੇਖ ਲਓ ਬੇਸ਼ਰਮ ਸਿੱਧਾ ਹੀ ਕਹੀ ਜਾਂਦੇ ਆ ਵੀ ਸਾਨੂੰ ਕਿਸੇ ਨੇ ਡੱਬਾ ਨਹੀਂ ਭੇਜਿਆ। ਨਾ ਤੁਸੀਂ ਡੱਬਿਆਂ ਦੇ ਭੁੱਖੇ ਆ, ਤੁਹਾਡੇ ਕੋਲ 100 ਵਾਲਾ ਡੱਬਾ ਵੀ ਨਹੀਂ ਲਿਆ ਜਾਂਦਾ ਜਾ ਕੇ, ਹੈਂ?
ਤੋਂ ਇਹ ਸਿੱਧ ਹੁੰਦਾ ਵੀ ਫੈਨ ਭਾਵੇਂ ਜਿੰਨੇ ਮਰਜ਼ੀ ਬੰਦੇ ਦੇ ਹੋਣ, ਪਰ ਬੰਦੇ ਦੇ ਕੰਮ ਉਹੀ ਬੰਦੇ ਆਉਂਦੇ ਆ ਜਿਹੜੇ ਨੇੜ ਤੇੜਲੇ ਆ।
ਤਾਂ ਹੀ ਤਾਂ ਤੈਨੂੰ ਕਹਿੰਦੇ ਆ, ਤਾਂ ਹੀ ਤੁਹਾਨੂੰ ਕਹਿੰਦੇ ਆ, ਤੁਹਾਡਾ ਕੰਟੈਂਟ ਚੱਜ ਦਾ ਹੋਵੇ ਤੇ ਤੁਹਾਡੇ ਫੈਨ ਵੀ ਤੁਹਾਡੇ ਕੰਮ ਆ ਜਾਣ। ਆਹ ਫੈਨ ਫੋਨ ਓਨਾ ਚਿਰ ਹੀ ਆ ਤੇਰੇ ਜਿੰਨਾ ਚਿਰ ਤੂੰ ਨੂਰ ਦੀ ਮੰਮੀ ਦਿਖਾਈ ਜਾਂਦਾ। ਜਿੱਦਾਂ ਤੇਰੀ ਨੂਰ ਦੀ ਮੰਮੀ ਆ ਆਉਣੋਂ ਬੰਦ ਹੋ ਗਈ ਨਾ, ਪਤੰਦਰ ਨਹੀਂ ਫੇਸਬੁੱਕ ਤੇ ਤੂੰ ਬਾਹਲਾ ਲਾਈਵ ਹੁੰਨਾ ਵਾ, ਉੱਥੇ ਐਕਟਿਵ ਰਹਿਣਾ ਵਾ, ਉੱਥੇ ਆਉਣੋਂ ਹਟ ਗਈ ਨਾ ਤੇ ਤੇਰੇ ਫੈਨ ਫੂਨ ਕਿੱਧਰੇ ਜਾਣੇ ਆ ਸਾਰੇ, ਪੱਖੇ ਵਾਂਗੂ ਘੁੰਮਦੇ ਆਏ ਜਾਣੇ ਆ, ਕੋਈ ਕਿੱਧਰ ਜਾ ਕੇ ਡਿੱਗਣਾ, ਕੋਈ ਕਿੱਧਰ ਜਾ ਕੇ ਡਿੱਗਣਾ ਵਾ।
ਨੇੜ ਤੇੜਲੇ ਆ, ਰਿਸ਼ਤੇਦਾਰ ਆ, ਮਾੜੇ ਮੋਟੇ ਜਾਣ ਪਛਾਣ ਵਾਲੇ ਆ, ਜੋ ਜਮਾਂ ਮੰਨ ਲਾ ਆਪਾਂ ਨੂੰ ਜ਼ਮੀਨ ਤੋਂ ਜਾਣਦੇ ਆ, ਕੰਮ ਉਹੀ ਆਉਂਦੇ ਆ। ਇਹ ਜਿਹੜੀ
ਆਖਿਰ ਰਿਸ਼ਤੇਦਾਰ ਆ ਜਿਹੜੇ ਨੇੜੇ ਤੇੜੇ ਤੇ ਆਪਾਂ ਨੂੰ ਸ਼ੁਰੂ ਤੋਂ ਜਾਣਦੇ, ਜ਼ਮੀਨ ਤੋਂ ਜਾਣਦੇ, ਉਹੀ ਕੰਮ ਆਉਂਦੇ ਹੁੰਦੇ ਆ ਨਾ। ਹੁਣ ਜਿਹੜੇ ਤੇਰੇ ਫੈਨ ਬਣੇ ਹੋਏ, ਤੇ ਨੂਰ ਦੀ ਮੰਮੀ ਦੇ ਫੈਨ ਬਣੇ ਹੋਏ ਆ, ਉਹ ਆ ਕੇ ਨਵਾ ਕੇ ਜਾਣ ਤੇਰੀ ਨੂਰ ਦੀ ਮੰਮੀ ਨੂੰ, ਉਹ ਕੰਮ ਕਰਾਉਣ ਉਹਦੇ ਨਾਲ ਘਰ ਦਾ ਵੀ। ਆ ਜਾ ਲੀੜੇ ਅਸੀਂ ਧਵਾ ਦੇਣੇ ਹੱਥ ਪਵਾ ਕੇ ਨਾਲ ਤੇਰੇ ਹੱਥਾਂ ਦੇ ਵਿੱਚ ਹੱਥ। ਨਹੀਂ ਇਹ ਭਾਲਦਾ ਹੁਣ ਤੂੰ ਇੱਕ ਵਾਰ ਕਹਿ ਦੇ, ਲੈਣ ਲੱਗ ਜੂਗੀ ਤੇਰੇ ਘਰ ਦੇ ਬਾਹਰ। ਪਰ ਆਹ ਜਿਹੜੇ ਡੱਬੇ ਡੁੱਬੇ ਭਾਲਦਾ ਨਾ, ਇਹਦੇ ਵਾਸਤੇ ਨਹੀਂ ਫੈਨ ਫੂਨ ਆਉਂਦੇ ਗੇ ਤੇਰੇ, ਠੀਕ ਹੈ ਨਾ?
ਸੋਸ਼ਲ ਮੀਡੀਆ ਦੀ ਜ਼ਿੰਦਗੀ ਆ, ਇਹ ਸਿਰਫ ਦਿਖਾਵੇ ਦੀ ਜ਼ਿੰਦਗੀ ਲਾ ਲਓ ਇਹਨੂੰ, ਹਨਾ।
ਸਾਨੂੰ 8-9 ਡੱਬੇ ਜੁੜ ਗਏ ਸੀਗੇ ਤੇ ਕੁਛ ਤਾਂ ਜਵਾਕਾਂ ਨੂੰ ਖਵਾਤੇ, ਕੁਛ ਅਸੀਂ ਘਰੇ ਖਾ ਲਏ।
ਇਹ ਵੀ ਤੇ
ਨਹੀਂ ਹੋਰ ਕੀ, ਇੱਥੇ ਸੋਸ਼ਲ ਮੀਡੀਆ ਦਿਖਾਵੇ ਦਾ ਹੀ ਹੈ, ਦਿਖਾਵਾ ਹੀ ਕਰਦੇ ਤੁਸੀਂ, ਅਸੀਂ ਐਂ ਕਰ ਲਿਆ ਤੇ ਅਸੀਂ ਐਂ ਕਰ ਲਿਆ। ਨੂਰ ਦੀ ਮੰਮੀ ਨਹਾਈ ਜਾਂਦੀ ਹੈ, ਨੂਰ ਦੀ ਮੰਮੀ ਨੇ ਅੱਜ ਆਹ ਸੂਟ ਪਾਇਆ ਤੇ ਨੂਰ ਦੀ ਮੰਮੀ ਦੀ ਚੁੰਨੀ ਅੱਜ ਆਏਂ ਆ ਤੇ ਡੀਪ ਗਲਾ ਅੱਜ ਤੇ ਇਹ ਉਹ ਵਾ। ਦਿਖਾਵਾ ਹੀ ਕਰਦੇ ਤੁਸੀਂ ਇੱਥੇ ਆ ਕੇ, ਤਾਂ ਹੀ ਤਾਂ ਪੈਸਾ ਕਮਾਉਂਦੇ ਆ। ਗੰਦੇ ਹੋ, ਕੱਤੀੜੋ, ਹੋਰ ਕੀ ਕਰਦੇ ਹੋ ਤੁਸੀਂ ਇੱਥੇ? ਕੋਈ ਚੱਜ ਦਾ ਕੰਟੈਂਟ ਤਾਂ ਹੈ ਨਹੀਂ ਗਾ ਕਿ 8-9 ਡੱਬੇ ਹੋ ਗਏ ਸੀਗੇ ਸਾਨੂੰ। ਉਹ ਵੀ ਆਂਢ ਗੁਆਂਢ ਤੋਂ ਮੰਗੇ ਹੋਣਗੇ ਵੀ ਸਾਡੇ ਫੈਨਾਂ ਨੇ ਸਾਨੂੰ ਡੱਬੇ ਨਹੀਂ ਦਿੱਤੇ ਗੇ, ਮਠਾਈ ਨਹੀਂ ਦਿੱਤੀ ਗੀ ਤੇ ਸਾਨੂੰ ਮਠਾਈ ਦਾ ਇੱਕ ਡੱਬਾ ਦੇ ਦਿਓ।
ਇਹ ਵੀ ਸਾਡੇ ਜਾਣ ਪਛਾਣ ਵਾਲਿਆਂ ਨੇ ਦਿੱਤੇ ਸੀ, ਕਿਉਂਕਿ ਮਾਤਾ ਮੇਰੇ ਨਾਨਾ ਜੀ ਚੱਲਦੇ ਰਹੇ ਸੀ ਨਾ,
ਹਾਂਜੀ। ਤੇ ਆ ਦੋ ਡੱਬੇ ਬਚੇ ਆ ਕਿਉਂਕਿ ਨੂਰ ਬਿਮਾਰ ਹੋ ਰਿਹਾ, ਖਾਂਸੀ ਆ ਰਹੀ ਤੇ ਹੁਣ ਮੈਂ ਲੁਕਾਉਣ ਜਾਂਦੀ ਕਿਸੇ ਅੰਦਰ।
ਤੇ ਉਹ ਤੋਂ ਬੜੀ ਲੁਕੋ ਲੁਕੋ ਕੇ ਰੱਖਦੇ ਆ, ਪਰ ਫਿਰ ਵੀ ਦੋ ਦਿਨਾਂ ਦਾ ਨਾ।
ਫਿਰ ਵੀ ਕੱਢ ਲੈਂਦਾ ਉਹ।
ਐਂ ਕਰੋ, ਲੁਕੋ ਕੇ ਕਾਹਤੋਂ ਰੱਖਦੇ ਆ? ਤੁਹਾਡੇ ਫੈਨ ਨੇ ਤੁਹਾਨੂੰ ਤਾਂ ਡੱਬੇ ਦਿੱਤੇ ਨਹੀਂ ਗੇ ਤੇ ਤੁਸੀਂ ਦੇ ਦਿਓ ਮਠਾਈ ਇੱਕ ਇੱਕ ਲੱਡੂ ਜਿਹੜਾ ਗੁਲਾਬ ਜਾਮਨ ਜੋ ਹੈਗਾ ਫੈਨਾਂ ਨੂੰ ਉਹ ਵੰਡ ਦਿਓ ਅੱਧਾ ਅੱਧਾ ਕਰਕੇ। ਫੈਨ ਤਾਂ ਖੁਸ਼ ਹੋ ਜਾਣਗੇ, ਤੁਸੀਂ ਤਾਂ ਨਹੀਂ ਖੁਸ਼ ਹੋਏਗੇ।
ਦੱਸ ਨਹੀਂ ਬਈ, ਖਾਲੀ ਲਿਫਾਫਾ।
ਲਾਈ ਜਾਂਦੀ ਆ।
ਤੁਸੀਂ ਐ ਕਰੋ, ਇਹ ਜਗ੍ਹਾ ਲੁਕੋ ਜਿਹੜੀ ਨੂਰ ਨੂੰ ਨਾ ਪਤਾ ਲੱਗੇ।
ਅੱਛਾ, ਖਾਲੀ ਹੈ ਜੀ। ਹਾਂ,
ਤੂੰ ਵੀ ਇੱਕ ਹਫ਼ਤਾ ਨੂਰ ਦੀ ਮੰਮੀ ਇਹੋ ਜਿਹੀ ਥਾਂ ਤੇ ਲੁਕੋ ਜਿੱਥੇ ਫੈਨਾਂ ਨੂੰ ਦਿਖੇ ਹੀ ਨਾ, ਫੇਰ ਵੇਖੀ ਤੇਰੇ ਫੈਨ ਕਿਵੇਂ ਤੇਰੇ ਘਰੇ ਆ ਕੇ ਨੇਰੀ ਠਾਉਂਦੇ ਵੀ ਤੂੰ ਕਾਹਤੋਂ ਵਲੋਗਾਂ ਦੇ ਵਿੱਚ ਉਹਨਾਂ ਨੂਰ ਦੀ ਮੰਮੀ ਕਿੱਥੇ ਸਿੱਟੀ ਏ।
ਤੇ ਲੱਭ ਲੈਂਦਾ।
ਬਿਮਾਰ ਹੋ ਜੂ, ਪੈਸਾ ਆਪੇ ਹੀ ਲਾਉਣਾ ਪਊ ਬਈ।
ਤੇ ਫੇਸਬੁੱਕ ਦੇ ਫਰੈਂਡ ਸਾਨੂੰ ਕਦੋਂ ਡੱਬਾ ਭੇਜਣਗੇ, ਸਾਨੂੰ ਵੇਟ ਆ। ਹੋ ਸਕਦਾ ਅਗਲੀ ਦੀਵਾਲੀ ਤਾਈਂ ਕੋਈ ਫੇਸਬੁੱਕ ਦਾ ਫਰੈਂਡ ਸਾਨੂੰ ਮਠਿਆਈ ਦਾ ਡੱਬਾ ਭੇਜ ਦੇ।
ਹੁਣ ਤੇਰੇ ਫੈਨ ਤੈਨੂੰ ਸੋਨੇ ਦੇ ਬਿਸਕੁਟ ਨਾ ਭੇਜ ਦੇਣ, ਭਾਲਦਾ ਮਠਾਈ ਦਾ ਡੱਬਾ ਮੰਗਤੇ ਆ। 100-200 ਦਾ ਡੱਬਾ ਵੀ ਨਹੀਂ ਤੇਰੇ ਕੋਲੋਂ ਖਰੀਦਿਆ ਜਾਂਦਾ, ਦੋ ਹੱਥ 'ਚ ਫੜਿਆ ਹਜੇ ਤੁਸੀਂ ਕਹਿੰਦੇ 8-9 ਇਕੱਠੇ ਹੋ ਗਏ ਸੀ। ਇੰਨੇ ਕਿੰਨੇ ਕੁ ਭੁੱਖੇ ਫਿਰਦੇ ਤੁਸੀਂ ਮਠਾਈ ਦੇ? ਜੰਗਲਾਂ 'ਚੋਂ ਆਏ ਆ ਤੁਸੀਂ ਜਿਹੜੇ ਕਦੇ ਮਠਿਆਈ ਦੇਖੀ ਨਾ, ਇੱਕੋ ਦਮ ਹਲਕ ਗਏ ਆ ਤੁਸੀਂ। ਹਾਂਜੀ ਬਾਈ, ਅੱਜ ਦੀ ਵੀਡੀਓ ਇੰਨੀ ਸੀ ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਤੇ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਉਦੋਂ ਤੱਕ ਦੇ ਲਈ ਬਾਏ।